ਅਸੀਂ ਜੇ ਰਾਜਨੀਤੀ ਚੇਂਜ ਕਰਨੀ ਹੈ ਨਾ, ਬਾਈ ਸਰਬਜੀਤ ਸਿੰਘ ਖਾਲਸਾ ਨੂੰ ਮੈਂ ਗੱਲ ਕਰਨਾ ਵੀ ਜੇ ਅਸੀਂ ਚੇਂਜ ਕਰਨੀ ਆ ਤਾਂ ਫਿਰ ਅਸੀਂ ਉਹਨਾਂ ਵਾਲੇ ਰੂਲ ਨਾ ਅਪਣਾਈਏ।
ਹੂੰ ਤੁਸੀਂ ਮੰਨਦੇ ਹੋ ਇਸ ਚੀਜ਼ ਦੇ ਵੀ ਮਤਲਬ ਘਾਟਾ ਤੁਹਾਨੂੰ ਹੀ ਪੈਣਾ ਜੇ ਵੱਖੋ ਵੱਖ ਜੇ ਤਿੰਨ ਚਾਰ ਧਿਰਾਂ ਬਣ ਕੇ ਲੜਦੀਆਂ?
ਨਹੀਂ, ਸਾਰੇ ਸਿੱਖ ਪੰਥ ਦਾ ਨੁਕਸਾਨ ਆ ਜੇ ਅਸੀਂ ਅੱਡੋ ਅੱਡ ਹੋ ਕੇ ਲੜਾਂਗੇ।
ਹੂੰ
ਜਿਹੜਾ ਸਾਡੇ 'ਚ ਬਖੇੜਾ ਪਾਉਣ ਵਾਲੇ ਲੋਕ ਆ, ਉਹ ਹਮੇਸ਼ਾ ਹੱਸਦੇ ਹੁੰਦੇ ਆ ਇਹਨਾਂ ਚੀਜ਼ਾਂ ਨੂੰ ਲੈ ਕੇ ਕਿ ਅਸੀਂ ਇਕੱਠੇ ਨਾ ਹੋਈਏ।
ਹੂੰ ਹੂੰ
ਅਸੀਂ ਉਹਨਾਂ ਨੂੰ ਪਾਸੇ ਕਰਕੇ ਅਸੀਂ ਇਕੱਠੇ ਹੁੰਨੇ ਆ, ਇਕੱਠੇ ਹੋ ਕੇ ਹੀ ਅੱਗੇ ਚੱਲਾਂਗੇ ਤੇ ਇਕੱਠੇ ਹੋ ਕੇ ਹੀ ਇਹਦੇ ਤੇ ਫੈਸਲੇ ਆ ਜਿਹੜੇ ਉਹ
ਹੂੰ ਉਹ ਝੰਡਾ ਕਿਹੜਾ ਹੋਊਗਾ? ਉਹ ਕਿਹੜੇ ਝੰਡੇ ਹੇਠ, ਜਿਵੇਂ ਤੁਸੀਂ ਕਿਹਾ ਇਕੱਠੇ ਹੋਵੋਗੇ ਤਾਂ ਉਹਦੇ ਲਈ ਇੱਕ ਝੰਡਾ, ਇੱਕ ਨਿਸ਼ਾਨ ਚਾਹੀਦਾ, ਉਹ ਕਿਹੜੇ ਥੱਲੇ?
ਨਹੀਂ, ਅਸੀਂ ਸਾਡੀ ਸਾਡੀ ਜਿਹੜੀ ਦੇਖੋ, ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਓਟ ਆਸਰੇ ਤੇ ਚੱਲਦੇ ਹਾਂ।
ਹੂੰ
ਜੇ ਅਕਾਲੀ ਦਲ ਦੇ ਦਫ਼ਤਰ ਅੰਮ੍ਰਿਤਸਰ ਤੋਂ ਬਦਲ ਕੇ ਚੰਡੀਗੜ੍ਹ ਗਏ ਆ ਤਾਂ ਉਹਨਾਂ ਦਾ ਇਹ ਇਹ ਅੱਜ ਹਾਲ ਹੋਇਆ।
ਹੂੰ
ਅਕਾਲੀ ਦਲ ਇੱਕ ਪੰਥਕ ਰਵਾਇਤਾਂ ਅਨੁਸਾਰ ਬਣੀ ਹੋਈ ਪਾਰਟੀ ਸੀ ਤੇ ਪੰਥ ਦੀ ਨੁਮਾਇੰਦਾ ਜਥੇਬੰਦੀ ਸੀ, ਤੇ ਜੇ ਅੱਜ ਉਹ ਆਪਣੇ ਸਿਧਾਂਤਾਂ ਤੋਂ ਥੜਕ ਗਏ, ਪਾਸੇ ਹੋ ਗਏ ਆ, ਤਾਂ ਤਾਂ ਹੀ ਉਹਨਾਂ ਦਾ ਇਹ ਹਾਲ ਹੋਇਆ।
ਹੂੰ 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 ਬਿਲਕੁਲ।
ਅਸੀਂ ਅੱਜ ਵੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਅਸੀਂ ਲੋਕਾਂ ਦੇ ਵਿੱਚ ਇਹ ਦਾਇਰਾ ਲੈ ਕੇ ਜਾਂਦੇ ਹਾਂ ਕਿ ਜਿਹੜਾ ਬੰਦਾ ਇਹਦੇ 'ਚ ਵੱਧ ਕਾਬਲੀਅਤ ਰੱਖਦਾ, ਜਿਹੜਾ ਬੰਦਾ ਇਹਨਾਂ ਨੂੰ ਘੇਰਨ ਦੀ ਗੱਲ ਕਰਦਾ ਜਾਂ ਘੇਰ ਚੁੱਕਿਆ ਜਾਂ ਘੇਰ ਰਿਹਾ, ਤਾਂ ਮੈਨੂੰ ਲੱਗਦਾ ਕਿ ਉਹਦਾ ਜ਼ਰੂਰ ਸਾਥ ਦੇਣਾ ਚਾਹੀਦਾ।
ਹੂੰ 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 ਕੌਣ, ਉਹ ਕੌਣ ਹੋਊਗਾ ਤੁਹਾਡੇ ਮਨ ਦੇ ਵਿੱਚ?
ਨਹੀਂ, ਇਹ ਲੋਕਾਂ ਨੇ ਡਿਸਾਈਡ ਕਰਨਾ, ਇਹ ਲੋਕ ਡਿਸਾਈਡ ਕਰਨਗੇ। ਦੇਖੋ, ਹਰ ਇੱਕ ਆਪਣੇ ਆਪ ਨੂੰ ਕਹੂਗਾ ਵੀ ਮੈਂ ਹੀ ਹੁੰਨਾ
ਹਾਲੇ ਤੱਕ ਇਹ ਦਿਮਾਗ ਦੇ ਵਿੱਚ ਹਾਲੇ ਤੱਕ ਇਹ ਦਿਮਾਗ ਦੇ ਵਿੱਚ ਹੈ ਕਿ ਇਸ ਦੇ ਨਾਲ ਮਿਲ ਕੇ ਚੱਲਿਆ ਜਾ ਸਕਦਾ ਹੈ ਇਸ ਪਾਰਟੀ ਦੇ ਨਾਲ।
ਹੈਗਾ। ਦੇਖੋ, ਕੋਈ ਵੱਖ ਵਾਲੀ ਤਾਂ ਗੱਲ ਹੀ ਨਹੀਂ। ਵਾਰਸ ਪੰਜਾਬ ਦੀ ਜਥੇਬੰਦੀ ਬਣਦੀ ਹੈ ਜਦੋਂ, ਤਾਂ ਇਹਦਾ ਮੈਂ ਤੁਹਾਨੂੰ ਥੋੜਾ ਜਿਹਾ ਬੈਕ ਤੇ ਲੈ ਕੇ ਜਾਵਾਂ।
ਹੂੰ
ਵਾਰਸ ਪੰਜਾਬ ਦੀ ਜਦੋਂ ਜਥੇਬੰਦੀ ਬਣਦੀ ਹੈ ਨਾ, ਤਾਂ ਉਹਦੇ 'ਚ ਬਾਈ ਦੀਪ ਸਿੱਧੂ ਤੇ ਬਾਈ ਅਵਤਾਰ ਸਿੰਘ ਖੰਡਾ ਜਿਹੜੇ ਯੂਕੇ ਤੋਂ ਨੇ, ਜਿਹਨੂੰ ਇਸ ਗੰਦੀਆਂ ਸਰਕਾਰਾਂ ਦੀ ਭੇਟ ਚੜਾ ਕੇ ਦੁਨੀਆ ਤੋਂ ਜਿਹੜੇ ਚੱਲ ਗਏ ਨੇ, ਜਿਨ੍ਹਾਂ ਨੂੰ ਸ਼ਹੀਦ ਕਰ ਦਿੱਤਾ ਗਿਆ।
ਹੂੰ ਬਿਲਕੁਲ।
ਸੋ ਮੈਂ ਉਹ ਕਹੂੰਗਾ ਵੀ ਉਹ ਸਾਡਾ ਇੱਕ ਮੁੱਢ ਸੀ।
ਹੂੰ
ਬਾਈ ਦੀਪ ਦੇ ਜਾਣ ਤੋਂ ਬਾਅਦ ਇੱਕ ਨੌਜਵਾਨੀ 'ਚ ਅਖਲਾਕ ਪੈਦਾ ਹੁੰਦਾ ਕਿ ਬਈ ਇਸ ਜਥੇਬੰਦੀ ਦੀ ਵਾਂਗਡੋਰ ਕਿਹਦੇ ਹੱਥ ਆਊਗੀ।
ਹੂੰ
ਤਾਂ ਉਸ ਸਮੇਂ ਮੈਂ ਮੋਰਚੇ 'ਚ ਹੁੰਦਾ, ਸਾਡੇ ਜਿਹੜੇ ਦੂਜੇ ਮੈਂਬਰ ਹੁੰਦੇ ਆ ਸਾਰੇ ਅੱਡੋ ਅੱਡ ਅਸੀਂ ਇੱਕ ਗਰੁੱਪਿਜ਼ਮ 'ਚ ਗੱਲ ਕਰਦੇ ਆ, ਤਾਂ ਜਿਹਦੇ 'ਚ ਅੰਮ੍ਰਿਤਪਾਲ ਸਿੰਘ ਵੀ ਇੱਕ ਮੈਂਬਰ ਹੁੰਦੇ ਆ, ਮਤਲਬ ਗੱਲ ਕਰਨ ਦੇ ਵਿੱਚ ਅਸੀਂ ਉਹਦੇ 'ਚ ਸਾਰੇ ਇਹੀ ਡਿਸਾਈਡ ਕਰਦੇ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਮੁੱਖ ਸੇਵਾਦਾਰ ਲਾਇਆ ਜਾਵੇ।
ਜੀ। ਹੂੰ ਜੀ। ਹੂੰ
ਤਾਂ ਜਦੋਂ ਉਹਨਾਂ ਨੂੰ ਮੁੱਖ ਸੇਵਾਦਾਰ ਲਾ ਦਿੱਤਾ ਜਾਂਦਾ, ਤੇ ਇਹੀ ਪੰਜਾਬ ਦੇ ਲੋਕ ਜਿਹੜੇ ਕਦੇ ਮਿਲੇ ਨਹੀਂ ਹੁੰਦੇ, ਇਹੀ ਉਹਨਾਂ ਨੂੰ ਗੱਲਾਂ ਕਰਦੇ ਆ, ਇਹਨਾਂ ਨੇ ਇੱਕ ਸੋਸ਼ਲ ਮੀਡੀਆ ਵਾਲਾ ਪ੍ਰਧਾਨ ਲਾਤਾ, ਹੁਣ ਜਥੇਬੰਦੀਆਂ ਜਿਹੜੀਆਂ ਕਲੱਬ ਹਾਊਸਾਂ ਤੇ ਚੱਲਿਆ ਕਰਨਗੀਆਂ ਸੋਸ਼ਲ ਮੀਡੀਆ ਤੇ।
ਹੂੰ ਹੂੰ
ਚਲੋ ਉਹ ਅਸੀਂ ਉਹਨਾਂ ਨੂੰ ਪੰਜਾਬ ਲੈ ਕੇ ਆਏ।
ਹੂੰ
ਪੰਜਾਬ ਲਿਆਉਣ ਦੇ ਨਾਲ ਗਰੁੱਪ ਵੱਡਾ ਹੋਇਆ, ਨੌਜਵਾਨੀ 'ਚ ਉਤਸ਼ਾਹ ਪੈਦਾ ਹੋਇਆ। ਤਾਂ ਇਹ ਚੀਜ਼ਾਂ ਸਿਸਟਮ ਤੋਂ ਦੇਖੀਆਂ ਨਹੀਂ ਗਈਆਂ, ਜਰੀਆਂ ਨਹੀਂ ਗਈਆਂ।
ਹੂੰ ਹੂੰ
ਤਾਂ ਜਿਹਦਾ ਨਤੀਜਾ ਕੀ ਭੁਗਤਣਾ ਪਿਆ, ਬਾਈ ਅਵਤਾਰ ਨੂੰ ਦੁਨੀਆ ਤੋਂ ਜਾਣਾ ਪਿਆ।
ਹੂੰ ਬਿਲਕੁਲ ਬਿਲਕੁਲ।
ਸਿਸਟਮ ਦੇ ਤਹਿਤ ਹੀ ਸੀਗਾ, ਕਿਉਂਕਿ ਉਹਨਾਂ ਨੂੰ ਉਸ ਉਸ ਲੜਾਈ ਦੇ ਵਿੱਚੋਂ ਉਹਨਾਂ ਨੇ ਇੱਕ ਹੀ ਮੁੱਢ ਮੰਨਿਆ ਵੀ ਇਹ ਇਹਨਾਂ ਨੂੰ ਬਣਾਉਣ ਵਾਲੇ ਇਹ ਆ।
ਹੂੰ ਹੂੰ
ਬਾਈ ਅਵਤਾਰ ਸਿੰਘ ਖੰਡੇ ਨੂੰ ਦੁਨੀਆ ਤੋਂ ਇਸ ਚੀਜ਼ ਦੇ ਲਈ ਜਾਣਾ ਪਿਆ। ਇਹਦੀ ਮਤਲਬ ਮੈਂ ਕਹੂੰਗਾ ਕਿ ਇਹਦੇ ਪਿੱਛੇ ਉਹੀ ਰਾਜ ਰਿਹਾ ਸਾਰਾ।
ਹੂੰ
ਅੰਮ੍ਰਿਤਪਾਲ ਸਿੰਘ ਹੋਣਾ ਨੂੰ ਜੇਲ੍ਹ 'ਚ ਜਾਂਦੇ ਆ, ਨਾਲ ਜਿਹੜੇ ਦਸ ਡਿਬਰੂਗੜ੍ਹ ਭੇਜੇ ਜਾਂਦੇ ਆ ਐਨ ਐਸ ਏ ਦੇ ਵਿੱਚ, ਉਹ ਵੀ ਸਾਡੇ ਵੀਰ ਗੁਰਮੀਤ ਹੋ ਗਿਆ, ਗੁਰਮੀਤ ਸਿੰਘ ਬੁੱਕਣ ਵਾਲਾ ਹੋ ਗਿਆ, ਗੁਰ ਔਜਲਾ ਮੁੰਡਾ ਯੂਕੇ ਤੋਂ ਸੀ, ਬਸੰਤ ਦੌਲਤਪੁਰਾ, ਦਲਜੀਤ ਕਲਸੀ, ਜਿਹੜੇ ਬਾਈ ਦੀਪ ਦੇ ਕਰੀਬੀ ਮੰਨੇ ਜਾ ਰਹੇ ਆ।
ਹੂੰ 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 ਹੂੰ
ਸੋ ਇਹ ਨੌਜਵਾਨਾਂ ਜਿਹੜੇ ਇਹਨਾਂ ਨੂੰ ਐਨ ਐਸ ਏ ਤਹਿਤ ਡਿਬਰੂਗੜ੍ਹ ਬੰਦ ਕਰ ਦਿੱਤਾ ਜਾਂਦਾ ਸਮੇਂ ਦੀ ਸਰਕਾਰ ਵੱਲੋਂ।
ਹੂੰ ਬਿਲਕੁਲ।
ਕਾਹਦੇ ਲਈ? ਕਿਉਂਕਿ ਸਿੱਖੀ ਸਪਿਰਿਟ ਦੀ ਗੱਲ ਕਰਦੇ ਆ।
ਹੂੰ
ਤੇ ਦੂਸਰੇ ਪਾਸੇ ਜੇ ਗੱਲ ਕਰੀਏ ਚਾਲੀ ਨੌਜਵਾਨ, ਜ਼ਰੂਰੀ ਨਹੀਂ ਉਹ ਸਾਰੇ ਜਥੇਬੰਦੀ ਦੇ ਆ, ਉਹਨਾਂ ਨੂੰ ਅੰਮ੍ਰਿਤਸਰ ਦੀ ਜੇਲ੍ਹ 'ਚ ਬੰਦ ਕਰ ਦਿੱਤਾ ਜਾਂਦਾ।
ਹੂੰ
ਸੋ ਸਾਡਾ ਜਿਹੜਾ ਸਿੱਖੀ ਜਜ਼ਬਾ ਤੇ ਪੰਥਕ ਹੋਣਾ ਹੀ ਇਹ ਸਿਸਟਮ ਦੇ ਲਈ ਬਹੁਤ ਵੱਡੀ ਚੁਣੌਤੀ ਆ।
ਹੂੰ
ਅਸੀਂ ਉਹ ਚੁਣੌਤੀ ਨੂੰ ਲੈ ਕੇ ਲੋਕਾਂ 'ਚ ਜਾ ਰਹੇ ਹਾਂ।
ਹੂੰ
ਲੋਕਾਂ ਦੇ ਵਿੱਚ ਅਸੀਂ ਬੇਨਤੀ ਕਰਦੇ ਹਾਂ ਕਿ ਦੇਖੋ, ਇੱਕ ਨਾ ਇੱਕ ਦਿਨ ਸਾਨੂੰ ਪੰਥਕ ਸਪਿਰਿਟ ਤੇ ਪੰਥਕ ਜਜ਼ਬੇ ਵੱਲ ਮੁੜਨਾ ਪਊਗਾ।
ਹੂੰ
ਪੰਜਾਬ ਦੀ ਰਾਜਨੀਤੀ ਇਹ ਨਹੀਂ ਸੀ ਵੀ ਅੱਜ ਨੂੰ ਇਹਨੂੰ ਇਹ ਪਾਰਟੀ ਜੁਆਇਨ ਕਰਾਤੀ, ਇਹਨੂੰ ਇਹ ਕਰਾਤੀ ਤੇ ਇਹ ਹੋ ਗਿਆ। ਪੰਜਾਬ ਦਾ ਇੱਕੋ ਅਕਾਲੀ ਦਲ ਸੀ ਜਿਹਨੂੰ ਪੰਜਾਬ ਦੀ ਪੰਥ ਪ੍ਰਸਤ ਪਾਰਟੀ ਕਿਹਾ ਜਾ ਸਕਦਾ।
ਹੂੰ
ਉਸ ਅਕਾਲੀ ਦਲ ਦੇ ਵਿੱਚ ਇਹੋ ਜਿਹੇ ਬੰਦੇ ਵੜੇ ਜਿਨ੍ਹਾਂ ਨੇ ਅੱਜ ਅਕਾਲੀ ਦਲ ਖਤਮ ਕਰਤਾ।
ਹੂੰ
ਤਾਂ ਨਵੇਂ ਅਕਾਲੀ ਦਲ ਨੂੰ ਬਣਾਉਣ ਦੇ ਲਈ ਜਾਂ ਨਵਾਂ ਅਕਾਲੀ ਦਲ ਸਰਜੀਤ ਕਰਨ ਦੇ ਲਈ ਜਾਂ ਆਪਣੇ ਆਪ ਨੂੰ ਅਕਾਲੀ ਬਣਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਇੱਕ ਹੋਣਾ ਪਊਗਾ।
ਹੂੰ
ਕਿਉਂਕਿ ਜੇ ਅਸੀਂ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਚੱਲਣ ਦੀ ਗੱਲ ਕਰਦੇ ਹਾਂ, ਸਿੱਖੀ ਸਿਧਾਂਤਾਂ ਦੀ ਗੱਲ ਕਰਦੇ ਹਾਂ, ਤਾਂ ਮੈਨੂੰ ਲੱਗਦਾ ਕਿ ਸਾਡੇ ਚ ਆਪਦੇ ਚ ਵਿਖੇੜੇ ਨਹੀਂ ਹੋਣੇ ਚਾਹੀਦੇ।
ਇੱਕ ਅਕਾਲੀ ਦਲ ਅੰਮ੍ਰਿਤਸਰ ਵੀ ਹੈ ਜਿਹੜਾ ਹਰ ਸਮੇਂ ਸਿੱਖਾਂ ਦੀ ਗੱਲ ਸਿਮਰਨਜੀਤ ਸਿੰਘ ਮਾਨ ਕਰਦੇ ਨੇ, ਤਾਂ ਉਹਨਾਂ ਦੇ ਨਾਲ ਚੱਲਿਆ ਜਾ ਸਕਦਾ, ਸੋਚਿਆ ਜਾ ਸਕਦਾ?
ਬਿਲਕੁਲ, ਮੈਂ ਪੰਥਕ ਗੱਲ ਕਰਦਾ ਜੀ। ਮੈਂ ਨਹੀਂ ਸੋਚਿਆ ਵੀ ਜਾ ਸਕਦਾ, ਕਿਉਂ ਨਹੀਂ ਚੱਲਿਆ ਜਾ ਸਕਦਾ ਜੀ? ਸਾਡੀ ਆਪਦੀ ਪਾਰਟੀ ਹੈ। ਮੈਂ ਉਹੀ ਕਹੂੰਗਾ ਵੀ ਸਾਡੇ ਕੋਲੇ ਅਕਾਲੀ ਦਲ ਹੋਰ ਬਚਦਾ ਕਿਹੜਾ?
ਹੂੰ
ਇੱਥੇ ਮੈਂ ਇੱਕ ਉਹਨਾਂ ਦਾ ਬੜੱਪਣ ਮੰਨੂਗਾ ਵੀ ਜਿੱਦੇ ਅਸੀਂ ਇਹ ਗੱਲ ਕੀਤੀ ਹੈ, ਇੱਕ ਪੋਸਟਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਤੇ ਮਾਨ ਸਾਹਿਬ ਦਾ ਫੋਨ ਆਉਂਦਾ, ਉਹਦੇ 'ਚ ਇਹ ਚੀਜ਼ 'ਚ ਬਈ ਸਹੀ ਹੈ, ਤੁਸੀਂ ਫੈਸਲੇ ਹੁਣ ਸਹੀ ਲੈਣ ਲੱਗੇ ਹੋ, ਲੇਟ ਹੋ ਗਏ ਹੋ, ਸਹੀ ਲੈਣ ਲੱਗੇ ਹੋ, ਮਤਲਬ ਇਹ ਗੱਲ ਸੀ।
ਹੂੰ ਜੀ ਹੂੰ ਹੂੰ
ਕਿਉਂਕਿ ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਵੀ ਆਪਾਂ ਨੂੰ ਚੋਣ ਮੈਦਾਨ 'ਚ ਆਉਣਾ ਚਾਹੀਦਾ।
ਹੂੰ
ਉਦੋਂ ਸਾਡਾ ਇਹ ਹੁੰਦਾ ਸੀ ਵੀ ਚਲੋ ਆਹ ਸਰਕਾਰ ਬਣੀ ਹੈ ਜੀ, ਇਹ ਗੱਲ ਕਹਿ ਗਏ, ਆਪਾਂ ਕਾਹਨੂੰ ਕੰਪੀਟੀਟਰ ਬਣਨਾ।
ਹੂੰ
ਪਰ ਅੱਜ ਦੇ ਟਾਈਮ ਸਾਨੂੰ ਉਹਨਾਂ ਨੇ ਇਕਾਈ ਐਡਾ ਦਿੱਤਾ। ਦੇਖੋ, ਪਰਚੇ ਸਾਡੇ ਨੌਜਵਾਨਾਂ ਤੇ, ਜੇਲ੍ਹਾਂ ਸਾਡੇ ਨੌਜਵਾਨਾਂ ਨੂੰ, ਬੇਅਦਬੀ ਸਾਡੇ ਇਸ਼ਟ ਦੀ, ਕੁੱਟ ਸਾਡੇ ਨੌਜਵਾਨਾਂ ਤੇ, ਇਨਸਾਫ ਮੰਗੋ ਤਾਂ ਦੂਸ਼ਣਬਾਜ਼ੀਆਂ ਸਾਡਿਆਂ ਤੇ, ਤੇ ਸਰਕਾਰ ਬਣਾਓ ਤੁਸੀਂ, ਇਹ ਕਿੱਥੇ ਲਿਖਿਆ?
ਜੀ ਜੀ ਹੂੰ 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 ਜਿਵੇਂ ਤੁਸੀਂ ਗੱਲ ਕਰੋ ਸਿਮਰਨਜੀਤ ਮਾਨ ਹੋਣ ਦੀ, ਫਿਰ ਇੱਕ ਪਾਸੇ ਸਰਬਜੀਤ ਸਿੰਘ ਖਾਲਸਾ ਦੀ ਗੱਲ ਕਰ ਰਹੇ ਹੋ। ਇਹਨਾਂ ਜੇ ਹੁਣ ਦੀ ਗੱਲ ਕਰੀਏ ਜਾਂ ਐਮਪੀ ਬਣਨ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਵੱਖੋ ਵੱਖ ਰਾਹਾਂ ਤੇ ਨੇ, ਇਹਨਾਂ ਨੂੰ ਇੱਕ ਕਿਵੇਂ ਕਰੋਗੇ?
ਨਹੀਂ, ਸਰਬਜੀਤ ਸਿੰਘ ਖਾਲਸਾ ਵੀ ਤਾਂ ਸਿਮਰਨਜੀਤ ਮਾਨ ਦੀ ਟਿਕਟ ਤੋਂ ਦੋ ਵਾਰ ਚੋਣ ਲੜ ਚੁੱਕਿਆ।
ਪਹਿਲਾਂ ਪਰ ਪਰ ਜੇ ਹੁਣ ਦੀ ਰੀਸੈਂਟ ਦੀ ਗੱਲ ਕਰੀਏ ਤਾਂ ਕਿਉਂਕਿ
ਇਹ ਇਹ ਤਾਂ ਪਰਿਵਾਰਕ ਇੰਟਰਨਲ ਮਸਲੇ ਆ, ਇਹ ਕੋਈ ਵੱਡੇ ਨਹੀਂ ਹੈਗੇ, ਸਮੇਂ ਦੇ ਹਿਸਾਬ ਨਾਲ ਹੱਲ ਹੋ ਸਕਦੇ ਹੋ ਸਕਦੇ ਆ।
ਇੱਕ ਹੋ ਸਕਦੇ ਆ।
ਦੇਖੋ ਕਿਉਂ ਨਹੀਂ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਕੇ ਚੱਲਾਂਗੇ ਤਾਂ ਮੈਨੂੰ ਲੱਗਦਾ ਨਹੀਂ ਸਿੱਖ ਪਾਸੇ ਜਾਣਗੇ।
ਹੂੰ
ਫਿਰ ਅਸੀਂ ਸਿੱਖ ਹੀ ਨਹੀਂ ਹੈਗੇ ਜੇ ਸਿੱਖੀ ਸਿਧਾਂਤਾਂ ਤੋਂ ਪਾਸੇ ਜਾ ਕੇ ਗੱਲ ਕਰਾਂਗੇ। ਜੇ ਸਾਡਾ ਬੰਦਾ ਵੱਡਾ ਕੰਪੀਟੀਟਰ ਬਣਦਾ ਤਾਂ ਫਿਰ ਸਾਡੇ 'ਚ ਸਿੱਖੀ ਸਪਿਰਿਟ ਨਹੀਂ ਹੈਗੀ, ਮੈਂ ਇਹ ਗੱਲ ਮੰਨਦਾ।
ਹੂੰ
ਫਿਰ ਸਾਡੇ ਗੁਰੂਆਂ ਨੇ ਜੇ ਆਪਣਾ ਆਪ ਵਾਰਿਆ ਨਾ, ਸਾਡਾ ਪਰਿਵਾਰ ਵਾਰਿਆ ਉਹਨਾਂ ਨੇ ਆਪਦਾ, ਸਾਡੇ ਜਿਉਂਦੇ ਰੱਖਣ ਦੇ ਲਈ ਵਾਰਿਆ, ਸਾਨੂੰ ਖਾਲਸੇ ਨੂੰ ਦੁਨੀਆ ਦੇ ਵਿੱਚ ਲਿਆਉਣ ਦੇ ਲਈ ਆਪਣਾ ਆਪ ਵਾਰਿਆ, ਤੇ ਨਹੀਂ ਫਿਰ ਉਹਨਾਂ ਕੋਲੇ ਕਿਹੜਾ ਵਜ਼ੀਰੀਆਂ ਨਹੀਂ ਸੀਗੀਆਂ, ਉਹਨਾਂ ਕੋਲੇ ਕਿਹੜਾ ਰਾਜਗੱਦੀਆਂ ਨਹੀਂ ਸੀਗੀਆਂ।
ਹੂੰ ਹੂੰ
ਤਾਂ ਇਹ ਇਹ ਸਾਨੂੰ ਉਹਨਾਂ ਚੀਜ਼ਾਂ ਤੋਂ ਸਪਿਰਟ ਲਾਉਣ ਦੀ ਲੋੜ ਆ। ਅਸੀਂ ਇਹ ਗੱਲ ਮੰਨਦੇ ਹਾਂ ਕਿ ਜਦੋਂ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਚੱਲਾਂਗੇ ਨਾ, ਤਾਂ ਸਾਰੀਆਂ ਮੰਜ਼ਿਲਾਂ ਸਰ ਹੋਣਗੀਆਂ, ਸਾਡੀ ਸਰਕਾਰ ਵੀ ਬਣੂਗੀ, ਸਾਡੇ ਲੋਕਾਂ ਦੇ ਮਸਲੇ ਵੀ ਹੱਲ ਹੋਣਗੇ।
ਹੂੰ
ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਚਾਹੁੰਦਾ ਕਿ ਅਸੀਂ ਇੰਨੀ ਗੱਲ ਦੀ ਜੁਰਤ ਰੱਖਦੇ ਹਾਂ ਕਿ ਸਾਡੇ ਜਿਹੜੇ ਨੌਜਵਾਨਾਂ ਨਾਲ ਹੋਏ ਧੱਕੇ ਆ, ਅਸੀਂ ਉਹਨਾਂ ਦੇ ਉੱਤੇ ਜ਼ਰੂਰ ਜਿਹੜਾ ਗੱਲ ਕਰਾਂਗੇ ਤੇ ਉਹਨਾਂ ਨੂੰ ਹੱਲ ਕਰਾਂਗੇ।
ਹੂੰ।